ਅੱਜ ਜਿਹੜੀ ਘਟਨਾ ਦੀ ਗੱਲ ਕਰਨ ਲੱਗੇ ਹਾਂ, ਲੁਧਿਆਣਾ, ਲੁਧਿਆਣੇ ਦਾ ਆਦਰਸ਼ ਨਗਰ, 6 ਜੁਲਾਈ 2023, ਜਦੋਂ ਲੋਕ ਸਵੇਰੇ ਉੱਠਦੇ ਨੇ ਤਾਂ ਉਹਨਾਂ ਨੂੰ ਇੱਕ ਬੋਰਾ ਦਿਖਦਾ ਗਲੀ ਦੇ ਵਿੱਚ। ਬੋਰੇ ਦੇ ਵਿੱਚੋਂ ਬੜੀ ਤੇਜ਼ ਮੁਸ਼ਕ ਆਉਂਦੀ ਹੁੰਦੀ ਹੈ। ਲੋਕ ਫਿਰ ਪੁਲਿਸ ਨੂੰ ਫੋਨ ਕਰਦੇ ਨੇ, ਮੌਕੇ ਤੇ ਪੁਲਿਸ ਪਹੁੰਚਦੀ ਹੈ। ਜਦੋਂ ਬੋਰੇ ਨੂੰ ਖੋਲ੍ਹਿਆ ਜਾਂਦਾ ਹੈ, ਉੱਥੇ ਰਹਿਣ ਵਾਲੇ ਲੋਕ ਤੇ ਪੁਲਿਸ ਦੋਨੋਂ ਹੈਰਾਨ ਰਹਿ ਜਾਂਦੇ ਨੇ, ਕਿਉਂਕਿ ਜਿਹੜਾ ਬੋਰੇ ਦੇ ਅੰਦਰ ਦਾ ਮੰਜ਼ਰ ਸੀ ਉਹ ਕੁਝ ਹੈ ਹੀ ਐਸਾ ਸੀ। ਉਹਦੇ ਵਿੱਚੋਂ ਇੱਕ ਲਾਸ਼ ਨਿਕਲਦੀ ਹੈ, ਪਰ ਲਾਸ਼ ਦੇ ਸਿਰ ਹੀ ਨਹੀਂ ਹੁੰਦਾ, ਧੜ ਹੁੰਦੀ ਹੈ ਇਕੱਲੀ ਤੇ ਹੱਥਾਂ ਦੀਆਂ ਉਂਗਲਾਂ ਵੀ ਨਹੀਂ ਹੁੰਦੀਆਂ। ਹੁਣ ਪੁਲਿਸ ਵਾਸਤੇ ਸਭ ਤੋਂ ਪਹਿਲੀ ਗੱਲ ਤਾਂ ਇਹ ਸੀ ਵੀ ਇਹਦਾ ਪਤਾ ਲੱਗ ਸਕੇ ਵੀ ਇਹ ਲਾਸ਼ ਹੈ ਕਿਹਦੀ ਹੈ, ਫੇਰ ਹੀ ਪਤਾ ਲੱਗ ਸਕਦਾ ਸੀ ਵੀ ਇਹਦੇ ਨਾਲ ਇਹ ਸਾਰਾ ਕੁਝ ਕਿਹਨੇ ਤੇ ਕਿਉਂ ਕੀਤਾ। ਪੁਲਿਸ ਵੱਲੋਂ ਲਾਸ਼ ਦੀ ਤਲਾਸ਼ੀ ਲਈ ਜਾਂਦੀ ਹੈ। ਉਹਦੇ ਕੋਲ ਇੱਕ ਵੋਟਰ ਆਈਡੀ ਕਾਰਡ ਨਿਕਲਦਾ। ਉਹ ਤੇ ਪੰਕਜ ਸ਼ਰਮਾ ਨਾਮ ਦੇ ਬੰਦੇ ਦਾ ਇੱਕ ਆਈਡੀ ਕਾਰਡ ਸੀ ਤੇ ਉਹ ਤੇ ਜਿਹੜਾ ਐਡਰੈਸ ਹੁੰਦਾ ਉਹ ਮੋਹਾਲੀ ਦਾ ਹੁੰਦਾ। ਉਹਦੇ ਹੱਥ ਤੇ ਵੀ ਇੱਕ ਬ੍ਰੈਸਲੇਟ ਪਾਇਆ ਹੋਇਆ ਸੀ, ਉਹ ਤੇ ਵੀ ਪੰਕਜ ਲਿਖਿਆ ਹੁੰਦਾ। ਹੁਣ ਸਬੂਤਾਂ ਦੇ ਆਧਾਰ ਤੇ ਲੱਗਦਾ ਸੀ ਵੀ ਇਹ ਪੰਕਜ ਦੀ ਲਾਸ਼ ਹੈ। ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਜਾਂਦਾ। ਦੂਜੇ ਪਾਸੇ ਜਿਹੜੀ ਪੁਲਿਸ ਪਾਰਟੀ ਸੀ ਉਹ ਉਸ ਮੋਹਾਲੀ ਦੇ ਐਡਰੈਸ ਤੇ ਪਹੁੰਚਦੀ ਹੈ, ਪਰ ਉੱਥੇ ਪੁਲਿਸ ਦੇ ਹੱਥ ਜਿਹੜੇ ਨੇ ਇੱਕ ਵਾਰੀ ਫਿਰ ਖਾਲੀ ਹੁੰਦੇ ਨੇ, ਕਿਉਂਕਿ ਪਤਾ ਲੱਗਦਾ ਵੀ ਇੱਥੇ ਪੰਕਜ ਸ਼ਰਮਾ ਰਹਿੰਦਾ ਸੀ, ਪਰ ਬਹੁਤ ਸਮਾਂ ਪਹਿਲਾਂ ਇੱਥੋਂ ਛੱਡ ਕੇ ਜਾ ਚੁੱਕਿਆ। ਪੁਲਿਸ ਉੱਥੇ ਹੋਰ ਘੋਖ ਪੜਤਾਲ ਜਦੋਂ ਕਰਦੀ ਹੈ ਤਾਂ ਉਹਦਾ ਇੱਕ ਨੰਬਰ ਮਿਲਦਾ। ਉਹ ਫੋਨ ਨੰਬਰ ਦੀ ਜਦੋਂ ਪੜਤਾਲ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਵੀ ਉਹ ਨੰਬਰ ਲੁਧਿਆਣੇ ਦੇ ਤਾਜਪੁਰ ਰੋਡ ਤੇ ਐਕਟਿਵ ਸੀ। ਹੁਣ ਉੱਥੇ ਪੁਲਿਸ ਪਹੁੰਚਦੀ ਹੈ ਤਾਜਪੁਰ ਰੋਡ ਤੇ ਜਗਦੀਸ਼ਪੁਰਾ, ਤੇ ਨੰਬਰ ਦੀ ਹੋਰ ਜਦੋਂ ਕਾਲ ਡਿਟੇਲ ਕੱਢੀ ਜਾਂਦੀ ਹੈ, ਲਾਸਟ ਜਿਹੜਾ ਫੋਨ ਹੁੰਦਾ ਉਹ ਕੀਤਾ ਹੁੰਦਾ ਰਾਮ ਪ੍ਰਸਾਦ ਦੇ ਇੱਕ ਬੰਦੇ ਨੂੰ। ਉੱਥੇ ਜਾ ਕੇ ਇਹਦੇ ਬਾਰੇ ਪਤਾ ਕੀਤਾ ਜਾਂਦਾ ਹੈ ਤਾਂ ਐਡਰੈਸ ਤੇ ਪਹੁੰਚਿਆ ਜਾਂਦਾ ਹੈ। ਉੱਥੇ ਪਤਾ ਲੱਗਦਾ ਵੀ ਇੱਥੇ ਰਹਿੰਦਾ ਸੀ, ਪਰ ਬਹੁਤ ਸਮਾਂ ਪਹਿਲਾਂ ਇੱਥੋਂ ਵੀ ਮਕਾਨ ਛੱਡ ਚੁੱਕਿਆ। ਫਿਰ ਪੁਲਿਸ ਨੂੰ ਇੱਕ ਚੀਜ਼ ਹੋਰ ਪਤਾ ਲੱਗਦੀ ਜਿਹੜੀ ਹੈਰਾਨ ਕਰਦੀ ਹੈ ਵੀ ਇਹ ਪੰਕਜ ਨਹੀਂ, ਇਹ ਸਾਜਨ ਹੈ। ਹੁਣ ਪੁਲਿਸ ਦੀ ਜਿਹੜੀ ਸ਼ੰਕਾ ਸੀ ਉਹ ਹੋਰ ਜ਼ਿਆਦਾ ਵੱਧ ਜਾਂਦੀ ਹੈ ਵੀ ਇਹ ਲਾਸ਼ ਪੰਕਜ ਦੀ ਹੈ ਵੀ ਹੈ ਜਾਂ ਨਹੀਂ, ਕਿਉਂਕਿ ਜੇ ਲਾਸ਼ ਦਾ ਸਿਰ ਵੱਢਿਆ ਸੀ ਇਹਦਾ ਮਤਲਬ ਉਹਦੀ ਪਹਿਚਾਣ ਲੁਕਾਉਣ ਵਾਸਤੇ, ਫਿਰ ਵੋਟਰ ਆਈਡੀ ਕਾਰਡ ਤੇ ਉਹ ਸਾਰਾ ਕੁਝ ਕਿਉਂ ਛੱਡਿਆ ਗਿਆ? ਦੂਜਾ ਨੰਬਰ ਹੁਣ ਪੰਕਜ ਤੋਂ ਇਹ ਸਾਜਨ ਕੁਮਾਰ ਦਾ ਪਤਾ ਲੱਗਦਾ। ਫਿਰ ਜਿਹੜੇ ਨੰਬਰ ਤੇ ਫੋਨ ਕੀਤਾ ਗਿਆ ਸੀ ਉਹ ਨੰਬਰ ਦਾ ਪਤਾ ਕੀਤਾ ਜਾਂਦਾ ਤਾਂ ਉਹ ਵੀ ਜਗਦੀਸ਼ਪੁਰਾ ਦੇ ਵਿੱਚ ਹੀ ਰਹਿਣ ਵਾਲਾ ਇੱਕ ਰਾਮ ਪ੍ਰਸਾਦ ਹੁੰਦਾ, ਜਿਹਦੀ ਉਮਰ ਹੁੰਦੀ ਹੈ 40 ਸਾਲ। ਪੁਲਿਸ ਉੱਥੇ ਪਹੁੰਚਦੀ ਹੈ ਤੇ ਰਾਮ ਪ੍ਰਸਾਦ ਬਾਰੇ ਜਦੋਂ ਪਤਾ ਕੀਤਾ ਜਾਂਦਾ ਹੈ ਤਾਂ ਪਤਾ ਲੱਗਦਾ ਵੀ ਉਹ 3 ਜੁਲਾਈ ਦਾ ਹੀ ਗਾਇਬ ਹੈ। ਉਹਨੂੰ ਬੁਲਾਇਆ ਗਿਆ ਸੀ ਪੰਕਜ ਵੱਲੋਂ, ਉਸ ਤੋਂ ਬਾਅਦ ਉਹਨੂੰ ਕਿਸੇ ਨੇ ਵੀ ਨਹੀਂ ਦੇਖਿਆ ਤੇ ਨਾ ਹੀ ਉਸ ਤੋਂ ਬਾਅਦ ਪੰਕਜ ਨੂੰ ਦੇਖਿਆ ਤੇ ਪੰਕਜ ਦੀ ਪਤਨੀ ਨੇਹਾ ਨੂੰ ਦੇਖਿਆ। ਹੁਣ ਪੁਲਿਸ ਨੂੰ ਇਹ ਪਤਾ ਲੱਗਦਾ, ਪੁਲਿਸ ਨੂੰ ਕਿਤੇ ਨਾ ਕਿਤੇ ਸ਼ੱਕ ਹੋਣ ਲੱਗ ਜਾਂਦਾ ਹੈ ਵੀ ਇਹ ਜਾਂ ਤਾਂ ਰਾਮ ਪ੍ਰਸਾਦ ਦੀ ਲਾਸ਼ ਹੈ ਜਾਂ ਪੰਕਜ ਦੀ ਹੈ, ਇਹਨਾਂ ਦੋਨਾਂ ਦੇ ਵਿੱਚੋਂ ਇੱਕ ਵੀ ਬੰਦਾ ਮਿਲੇ ਤੇ ਪਤਾ ਲੱਗ ਸਕੇ ਵੀ ਉਹ ਸਾਰਾ ਕੁਝ ਹੋਇਆ ਕੀ ਹੈ। ਦੂਜੇ ਪਾਸੇ ਉਸ ਏਰੀਏ ਦੇ ਵਿੱਚ ਜਿਹੜੇ ਸੀਸੀਟੀਵੀ ਕੈਮਰੇ ਹੁੰਦੇ ਨੇ ਉਹਨਾਂ ਦੀ ਫੁਟੇਜ ਚੈੱਕ ਕੀਤੀ ਜਾਂਦੀ ਹੈ ਤਾਂ ਫੁਟੇਜ ਦੇ ਵਿੱਚ ਪੁਲਿਸ ਨੂੰ ਇੱਕ ਕਾਮਯਾਬੀ ਮਿਲਦੀ ਹੈ। ਇੱਕ ਬੰਦਾ ਤੇ ਇੱਕ ਔਰਤ ਇੱਕ ਬੋਰਾ ਲੈ ਕੇ ਜਾਂਦੇ ਨੇ ਤੇ ਬੋਰਾ ਉਹ ਉਸ ਇਲਾਕੇ ਦੇ ਵਿੱਚ ਸਿੱਟਦੇ ਦਿਖਦੇ ਨੇ।
ਹੁਣ ਸੀਸੀਟੀਵੀ ਦੇ ਵਿੱਚ ਫਿਰ ਉਹ ਮੋਟਰਸਾਈਕਲ ਜਿਹੜਾ ਦਿਖਦਾ, ਉਹਦਾ ਨੰਬਰ ਜਦੋਂ ਦੇਖਿਆ ਜਾਂਦਾ, ਨੰਬਰ ਦਾ ਪਤਾ ਕੀਤਾ ਜਾਂਦਾ, ਫਿਰ ਮੋਟਰਸਾਈਕਲ ਦੀ ਭਾਲ ਕੀਤੀ ਜਾਂਦੀ ਹੈ। ਦੂਜੇ ਪਾਸੇ ਜਿਹੜਾ ਮੋਬਾਈਲ ਨੰਬਰ ਸੀ, ਉਹਨੂੰ ਟਰੈਕ ਕੀਤਾ ਜਾਂਦਾ ਹੈ। ਮੁਖਬਰ ਜਿਹੜਾ ਤੰਤਰ ਸੀ, ਮੁਖਬਰਾਂ ਨੂੰ ਐਕਟਿਵ ਕੀਤਾ ਜਾਂਦਾ। ਫਿਰ ਪੁਲਿਸ ਇੱਕ ਸ਼ਖਸ ਤੱਕ ਪਹੁੰਚਦੀ ਹੈ। ਜਦੋਂ ਉੱਥੇ ਪਹੁੰਚਦੀ ਹੈ ਤਾਂ ਪੁਲਿਸ ਵੀ ਹੈਰਾਨ ਰਹਿ ਜਾਂਦੀ ਹੈ। ਉਹੀ ਬੰਦਾ ਸੀ ਜਿਹਦਾ ਵੋਟਰ ਆਈਡੀ ਕਾਰਡ ਉਹ ਲਾਸ਼ ਦੀ ਜੇਬ ਦੇ ਵਿੱਚੋਂ ਮਿਲਿਆ ਸੀ। ਸਾਹਮਣੇ ਉਹਨਾਂ ਦੇ ਖੜਾ ਸੀ ਪੰਕਜ ਸ਼ਰਮਾ। ਪੰਕਜ ਸ਼ਰਮਾ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਹੁਣ ਸਾਰਿਆਂ ਨੂੰ ਇਹ ਸੀ ਵੀ ਇਹ ਇੱਕ ਕਤਲ ਸੀ ਤੇ ਇੱਕ ਕਤਲ ਦੀ ਇਨਵੈਸਟੀਗੇਸ਼ਨ ਸੀ, ਪਰ ਇੱਥੇ ਅੱਗੇ ਬਹੁਤ ਕੁਝ ਨਿਕਲ ਕੇ ਸਾਹਮਣੇ ਆਉਂਦਾ। ਪੰਕਜ ਸ਼ਰਮਾ ਤੋਂ ਜਦੋਂ ਪੁੱਛਿਆ ਜਾਂਦਾ ਤਾਂ ਪਹਿਲਾਂ ਤਾਂ ਮੰਨਦਾ ਨਹੀਂ। ਫਿਰ ਪੁਲਿਸ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਕਿਉਂਕਿ ਪੁਲਿਸ ਕੋਲ ਕਾਫੀ ਸਬੂਤ ਸੀ। ਜਦੋਂ ਆਪਣੇ ਹਿਸਾਬ ਨਾਲ ਪੁੱਛਗਿੱਛ ਕਰਦੀ ਹੈ, ਫਿਰ ਗੂੰਗੇ ਵੀ ਬੋਲਦੇ ਨੇ ਤੇ ਫਿਰ ਪੰਕਜ ਸ਼ਰਮਾ ਵੀ ਬੋਲਣਾ ਸ਼ੁਰੂ ਕਰਦਾ। ਹੁਣ ਪੰਕਜ ਸ਼ਰਮਾ ਦਾ ਕਹਿਣਾ ਸੀ ਵੀ ਉਹਦੇ ਉੱਤੇ ਬਹੁਤ ਕੇਸ ਚੱਲਦੇ ਸੀ, ਉਹ ਕਈ ਸਟੇਟਾਂ ਦੇ ਵਿੱਚ ਪੁਲਿਸ ਨੂੰ ਚਾਹੀਦਾ ਸੀ। ਉਹ ਇੱਕ ਨਹੀਂ, ਇਦੋਂ ਪਹਿਲਾਂ ਚਾਰ ਕਤਲ ਕਰ ਚੁੱਕਿਆ ਸੀ। ਉਹਦੇ ਅਪਰਾਧਾਂ ਦੀ ਸ਼ੁਰੂਆਤ ਹੁੰਦੀ ਹੈ 2013 ਤੋਂ। 2013 ਦੇ ਵਿੱਚ ਇਹਦੀ ਭੂਆ ਹੁੰਦੀ ਹੈ ਨਨਕੀ, ਉਹਦੀ ਕਿਸੇ ਔਰਤ ਦੇ ਨਾਲ ਲੜਾਈ ਹੁੰਦੀ ਹੈ, ਉਹ ਔਰਤ ਤੇ ਹਮਲਾ ਕਰਦਾ, ਇਹ ਤੇ 307 ਦਾ ਪਰਚਾ ਦਰਜ ਹੁੰਦਾ, ਪਰ ਇਹ ਗ੍ਰਿਫਤਾਰ ਹੋਣ ਤੋਂ ਪਹਿਲਾਂ ਹੀ ਫਰਾਰ ਹੋ ਜਾਂਦਾ। ਇਹ ਘਟਨਾ ਹੁੰਦੀ ਹੈ ਬਿਹਾਰ ਦੀ। ਉਸ ਤੋਂ ਬਾਅਦ ਆ ਜਾਂਦਾ 2016। 2016 ਦੇ ਵਿੱਚ ਇੱਕ ਸੰਤੋਸ਼ ਨਾਮ ਦੇ ਲੜਕੇ ਦਾ ਇਹ ਕਤਲ ਕਰਦਾ, ਇੱਥੇ ਵੀ ਪੁਲਿਸ ਦੇ ਹੱਥ ਨਹੀਂ ਲੱਗਦਾ। ਤੇ 2018 ਦੇ ਵਿੱਚ ਇਹਦੀ ਭੂਆ ਹੁੰਦੀ ਹੈ ਮੰਜੂ, ਮੰਜੂ ਦਾ ਬੇਟਾ ਹੁੰਦਾ, ਉਹਦੀ ਘਰ ਵਾਲੀ ਦੇ ਨਾਲ ਇਹਦੇ ਰਿਲੇਸ਼ਨ ਬਣਦੇ ਨੇ, ਨਜਾਇਜ਼ ਸੰਬੰਧ ਹੁੰਦੇ ਨੇ। ਜਦੋਂ ਇਹਨੂੰ ਲੱਗਦਾ ਵੀ ਇਹਨਾਂ ਦੇ ਰਿਸ਼ਤੇ ਦੇ ਵਿਚਕਾਰ ਇਹਦਾ ਭਰਾ ਆ ਰਿਹਾ, ਫਿਰ ਆਪਣੇ ਭਰਾ ਦਾ ਕਤਲ ਕਰਦਾ, ਆਪਣੀ ਭੂਆ ਦੇ ਬੇਟੇ ਦਾ। ਉੱਥੇ ਵੀ ਪੁਲਿਸ ਦੇ ਹੱਥ ਨਹੀਂ ਆਉਂਦਾ। ਉਸ ਤੋਂ ਬਾਅਦ 2019 ਦੇ ਵਿੱਚ ਮੋਹਾਲੀ ਇੱਕ ਬੰਦੇ ਨਾਲ ਬੈਠ ਕੇ ਇਹ ਸ਼ਰਾਬ ਪੀਂਦਾ ਹੁੰਦਾ, ਰੋਹਿਤ ਨਾਮ ਦੇ ਬੰਦੇ ਨਾਲ, ਉੱਥੇ ਸ਼ਰਾਬ ਦੇ ਨਸ਼ੇ ਦੇ ਵਿੱਚ ਉਹਦਾ ਕਤਲ ਕਰਦਾ। 2016 ਚ ਪਹਿਲਾਂ ਕਤਲ ਕਰਦਾ, ਫਿਰ 2018 ਦੇ ਵਿੱਚ, ਫਿਰ 2019 ਦੇ ਵਿੱਚ। ਉਸ ਤੋਂ ਬਾਅਦ 2021 ਦੇ ਵਿੱਚ ਇਹਦੇ ਚਾਚੇ ਦਾ ਮੁੰਡਾ ਨਿਤਿਸ਼ ਕਿਸੇ ਕੁੜੀ ਨੂੰ ਭਜਾ ਕੇ ਲੈ ਕੇ ਆਉਂਦਾ। ਉਸ ਤੋਂ ਬਾਅਦ ਜਦੋਂ ਰੌਲਾ ਪੈਂਦਾ, ਇਹ ਦੋਨੋਂ ਜਣੇ ਮਿਲ ਕੇ ਉਹ ਲੜਕੀ ਦਾ ਕਤਲ ਕਰਦੇ ਨੇ ਤੇ ਲਾਸ਼ ਨੂੰ ਖੇਤਾਂ ਦੇ ਵਿੱਚ ਸਿੱਟ ਦਿੰਦੇ ਨੇ। ਚਾਰ ਕਤਲ ਇਹ ਕਰ ਚੁੱਕਿਆ ਸੀ, ਇੱਕ ਤੇ 307 ਦਾ ਪਰਚਾ ਹੁੰਦਾ, ਪਰ ਕਦੇ ਵੀ ਪੁਲਿਸ ਦੇ ਹੱਥ ਨਹੀਂ ਸੀ ਆਇਆ। ਹੁਣ ਇਹ ਪਲੈਨਿੰਗ ਕਰਦਾ ਵੀ ਇੰਨੇ ਪਰਚਿਆਂ ਤੋਂ ਸਜ਼ਾ ਤੋਂ ਬਚਣਾ ਬੜਾ ਮੁਸ਼ਕਲ ਹੈ, ਵੀ ਜੇ ਆਪਣੇ ਆਪ ਨੂੰ ਕਿਸੇ ਤਰੀਕੇ ਮਰਿਆ ਸਾਬਤ ਕਰਦੇ, ਕਾਗਜ਼ਾਂ ਦੇ ਵਿੱਚ ਇਹ ਹੋ ਜੇ ਵੀ ਪੰਕਜ ਸ਼ਰਮਾ ਦੀ ਮੌਤ ਹੋ ਚੁੱਕੀ ਹੈ, ਤਾਂ ਉਸ ਤੋਂ ਬਾਅਦ ਇਹ ਨਵੇਂ ਨਾਮ ਨਾਲ ਨਵੀਂ ਜ਼ਿੰਦਗੀ ਸ਼ੁਰੂ ਕਰ ਸਕਦਾ। ਇਹ ਪਲੈਨਿੰਗ ਸ਼ੁਰੂ ਕਰਦਾ ਹੈ। ਪਲੈਨਿੰਗ ਦੇ ਤਹਿਤ ਇਹਨੂੰ ਰਾਮ ਪ੍ਰਸਾਦ ਨਾਮ ਦਾ ਇੱਕ ਬੰਦਾ ਦਿਖਦਾ, ਜਿਹਦੀ ਸਰੀਰ ਦੀ ਜਿਹੜੀ ਬਣਾਵਟ ਹੁੰਦੀ ਹੈ ਬਿਲਕੁਲ ਇਹਦੇ ਵਰਗੀ ਹੁੰਦੀ ਹੈ, ਇਹਦੀ ਕੱਦ ਕਾਠੀ ਦਾ ਹੁੰਦਾ। ਉਹਦੇ ਨਾਲ ਦੋਸਤੀ ਕਰਦਾ, ਉਹਨੂੰ ਸ਼ਰਾਬ ਪਿਆਣੀ, ਘੁਮਾਣਾ ਫਿਰਾਣਾ, ਉਹਦੇ ਨਾਲ ਦੋਸਤੀ ਬਹੁਤ ਵਧੀਆ ਕਰ ਲੈਂਦਾ। ਅਕਸਰ ਉਹਨੂੰ ਆਪਣੇ ਘਰ ਬੁਲਾ ਕੇ ਸ਼ਰਾਬ ਪਿਆਉਂਦਾ। ਰਾਮ ਪ੍ਰਸਾਦ ਦਾ ਨੂੰ ਇਹ ਪਤਾ ਲੱਗ ਜਾਂਦਾ ਵੀ ਉਹਦਾ ਇੱਥੇ ਕੋਈ ਵੀ ਨਹੀਂ ਰਹਿੰਦਾ।
ਫਿਰ 3 ਜੁਲਾਈ ਨੂੰ ਆਪਣੀ ਜਿਹੜੀ ਇਹ ਘਟਨਾ ਨੂੰ, ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਉਹਨੂੰ ਆਪਣੇ ਘਰ ਬੁਲਾਉਂਦਾ ਪਲਾਨਿੰਗ ਦੇ ਤਹਿਤ। ਇਹਦੀ ਪਤਨੀ ਵੱਲੋਂ ਜਿਹੜੀ ਨੇਹਾ ਹੁੰਦੀ ਹੈ ਤੇ ਇਹ ਦੋਨੋਂ ਮਿਲ ਕੇ ਉਹਨੂੰ ਦਾਰੂ ਪਿਆਉਂਦੇ ਨੇ। ਆਪ ਘੱਟ ਪੀਂਦਾ, ਉਹਨੂੰ ਬਹੁਤ ਜ਼ਿਆਦਾ ਪਿਆਈ ਜਾਂਦੀ ਹੈ। ਜਦੋਂ ਉਹ ਨਸ਼ੇ ਦੇ ਵਿੱਚ ਪੂਰੇ ਤਰੀਕੇ ਦੇ ਨਾਲ ਟੱਲੀ ਹੋ ਜਾਂਦਾ ਹੈ, ਇੱਥੇ ਫਿਰ ਇੰਨੀ ਜ਼ਿਆਦਾ ਦਰਿੰਦਗੀ ਦੇ ਨਾਲ ਉਹਦਾ ਇਹ ਕਤਲ ਕਰਦਾ ਵੀ ਸੋਚ ਤੋਂ ਵੀ ਪਰੇ ਦੀ ਗੱਲ ਹੈ। ਨਸ਼ੇ ਦੀ ਹਾਲਤ ਦੇ ਵਿੱਚ ਉਹਦੇ ਮੂੰਹ ਦੇ ਵਿੱਚ ਫੈਵੀਕਵਿਕ ਪਾ ਦਿੱਤੀ ਜਾਂਦੀ ਹੈ ਵੀ ਜਦੋਂ ਇਹ ਉਹਦਾ ਕਤਲ ਕਰਨ ਉਹਦੀ ਆਵਾਜ਼ ਨਾ ਨਿਕਲ ਸਕੇ। ਕਈ ਟਿਊਬਾਂ ਉਹਦੇ ਮੂੰਹ ਦੇ ਵਿੱਚ ਪਾ ਦਿੰਦੀਆਂ ਨੇ, ਉਹਦਾ ਮੂੰਹ ਚਿਪਕ ਜਾਂਦਾ ਹੈ। ਦੋਨੋਂ ਜਣੇ ਮਿਲ ਕੇ ਪਹਿਲਾਂ ਇਹ ਕੰਮ ਕਰਦੇ ਨੇ, ਫਿਰ ਲੋਹੇ ਵੱਢਣ ਵਾਲੀ ਆਰੀ ਦੇ ਨਾਲ ਉਹਦਾ ਗਲਾ ਅੱਡ ਕਰ ਦਿੱਤਾ ਜਾਂਦਾ ਹੈ। ਹੁਣ ਇਹਨੂੰ ਇਹ ਸੀ ਵੀ ਗਲੇ ਤੋਂ ਇਹਦੀ ਮੂੰਹ ਤੋਂ ਪਛਾਣ ਨਹੀਂ ਹੋਏਗੀ। ਦੂਜਾ ਇਹਨੂੰ ਇਹ ਸੀ ਵੀ ਕਿਤੇ ਫਿੰਗਰਪ੍ਰਿੰਟ ਦੇ ਆਧਾਰ ਤੇ ਪਤਾ ਨਾ ਲੱਗ ਸਕੇ ਤੇ ਉਂਗਲਾਂ ਵੀ ਵੱਢ ਦਿੰਦਾ। ਉਹਨਾਂ ਨੂੰ ਅੱਡ ਬੋਰੇ ਦੇ ਵਿੱਚ ਪੈਕ ਕਰਦਾ, ਦੂਜੀ ਲਾਸ਼ ਨੂੰ ਅੱਡ ਬੋਰੇ ਦੇ ਵਿੱਚ ਪੈਕ ਕਰਦਾ। 2-3 ਦਿਨ ਲਾਸ਼ ਆਪਣੇ ਘਰ ਹੀ ਰਹਿਣ ਦਿੰਦਾ। ਫਿਰ ਜਿਹੜਾ ਸਿਰ ਹੁੰਦਾ ਤੇ ਉਂਗਲਾਂ ਹੁੰਦੀਆਂ ਨੇ, ਉਹ ਦੂਜੇ ਪਾਸੇ ਜਾ ਕੇ ਸਿੱਟ ਦਿੱਤੀਆਂ ਜਾਂਦੀਆਂ ਨੇ। ਤੇ ਆਦਰਸ਼ ਨਗਰ ਦੇ ਵਿੱਚ ਇਹ ਪਹਿਲਾਂ ਰਹਿੰਦਾ ਸੀ। ਇਹਨੂੰ ਇਹ ਸੀ ਵੀ ਲੋਕ ਪਹਿਚਾਣ ਲੈਣਗੇ ਪੰਕਜ ਸ਼ਰਮਾ ਕੌਣ ਹੈ ਤੇ ਨਾਲੇ ਵੋਟਰ ਆਈਡੀ ਕਾਰਡ ਹੋਏਗਾ ਤੇ ਕਾਗਜ਼ਾਂ ਦੇ ਵਿੱਚ ਮੇਰੀ ਜਿਹੜੀ ਹੈ ਡੈਥ ਉਹ ਡਿਕਲੇਅਰ ਹੋ ਜਾਏਗੀ, ਉਸ ਤੋਂ ਬਾਅਦ ਮੈਂ ਨਵੇਂ ਨਾਮ ਦੇ ਨਾਲ ਆਪਣੀ ਜ਼ਿੰਦਗੀ ਸ਼ੁਰੂ ਕਰਾਂਗਾ। ਤੇ ਲਾਸ਼ ਨੂੰ ਉਸੇ ਪਲੈਨਿੰਗ ਦੇ ਤਹਿਤ 5 ਜੁਲਾਈ ਦੀ ਰਾਤ ਨੂੰ ਦੋਨੋਂ ਪਤੀ ਪਤਨੀ ਮੋਟਰਸਾਈਕਲ ਤੇ ਰੱਖ ਕੇ ਉੱਥੇ ਸਿੱਟ ਕੇ ਆਉਂਦੇ ਨੇ। ਹੁਣ ਇੱਕ ਕਤਲ ਦੀ ਖੋਜਬੀਨ ਸ਼ੁਰੂ ਕਰਦੀ ਹੈ ਪੁਲਿਸ ਤੇ 4 ਕਤਲ ਨਿਕਲ ਕੇ ਸਾਹਮਣੇ ਆਉਂਦੇ ਨੇ ਤੇ ਇੱਕ 307 ਦਾ ਹੀ ਪਰਚਾ ਹੁੰਦਾ, ਛੋਟੇ-ਮੋਟੇ ਹੋਰ ਵੀ ਉੱਤੇ ਪਰਚੇ ਹੁੰਦੇ ਨੇ। ਫਿਰ ਇਹਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਫਿਰ ਇਹਦੀ ਪਤਨੀ ਨੇਹਾ ਨੂੰ ਵੀ ਗ੍ਰਿਫਤਾਰ ਕੀਤਾ ਜਾਂਦਾ ਹੈ। ਉਹ ਮੋਟਰਸਾਈਕਲ ਬਰਾਮਦ ਕੀਤਾ ਜਾਂਦਾ ਜਿੱਥੇ ਗਏ ਸੀ, ਉਹ ਲੋਹੇ ਦੀ ਆਰੀ ਵੀ ਬਰਾਮਦ ਕੀਤੀ ਜਾਂਦੀ ਹੈ। ਫਿਰ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰਕੇ ਕੋਰਟ 'ਚ ਪੇਸ਼ ਕੀਤਾ ਜਾਂਦਾ ਹੈ। ਪਰ ਉਦੋਂ ਤੱਕ ਇੱਕ ਬੇਕਸੂਰ ਬੰਦਾ ਜਿਹੜਾ ਸੀ ਆਪਣੇ ਪਰਿਵਾਰ ਦੇ ਪਾਲਣ ਪੋਸ਼ਣ ਦੇ ਲਈ ਇੱਥੇ ਆਇਆ ਸੀ, ਮਿਹਨਤ ਮਜ਼ਦੂਰੀ ਕਰਦਾ ਸੀ, ਉਹ ਬੇਕਸੂਰ ਦੀ ਜਾਨ ਚਲੀ ਗਈ ਤੇ ਕਿੰਨੇ ਬੁਰੇ ਤਰੀਕੇ ਨਾਲ ਉਹਨੂੰ ਇਹ ਮੌਤ ਦਿੰਦਾ। ਉਹਦਾ ਮੂੰਹ ਨਹੀਂ ਖੁੱਲਿਆ, ਉਹਦੀ ਆਵਾਜ਼ ਨਹੀਂ ਨਿਕਲੀ, ਪਰ ਅੰਦਰੋਂ ਅੰਦਰ ਉਹ ਕਿੰਨਾ ਤੜਫਿਆ ਹੋਣਾ ਜਦੋਂ ਇਹਨੇ ਸਾਰਾ ਕੁਝ ਕੀਤਾ। ਜਦੋਂ ਅਪਰਾਧੀ ਅਪਰਾਧ ਨੂੰ ਅੰਜਾਮ ਦਿੰਦਾ, ਆਪਣੀ ਪਲੈਨਿੰਗ ਕਰਦਾ, ਉਹਨੂੰ ਇਹ ਲੱਗਦਾ ਵੀ ਮੇਰੀ ਜਿਹੜੀ ਪਲਾਨਿੰਗ ਹੈ ਫੁੱਲ ਪ੍ਰੂਫ ਹੈ, ਮੈਂ ਕਦੇ ਵੀ ਫੜਿਆ ਨਹੀਂ ਜਾਵਾਂਗਾ। ਜਿਹੜੀ ਪਾਪ ਦੀ ਪਲੈਨਿੰਗ ਹੁੰਦੀ ਹੈ ਕਦੇ ਵੀ ਫੁੱਲ ਪ੍ਰੂਫ ਨਹੀਂ ਹੁੰਦੀ, ਪਾਪ ਇੱਕ ਦਿਨ ਜ਼ਰੂਰ ਬੋਲਦਾ। ਉਸੇ ਤਰੀਕੇ ਪੰਕਜ ਤੇ ਪੰਕਜ ਦੀ ਘਰਵਾਲੀ ਵੀ ਅੱਜ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਨੇ। ਜੇ ਆਪਾਂ ਆਪਣੀਆਂ ਭਾਵਨਾਵਾਂ ਤੇ ਕੰਟਰੋਲ ਕਰੀਏ ਤਾਂ ਬੜੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਸਤਰਕ ਰਹੋ। ਮਿਲਾਂਗੇ ਕਿਸੇ ਹੋਰ ਸਟੋਰੀ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।